ਭਾਈ, ਇਸ ਬੰਦੇ ਮਗਰ ਆਪਾਂ ਗੱਡੀ ਤਾਂ ਬਹੁਤ ਭਜਾਈ ਆ, ਪਰ ਲੇਕਿਨ ਦੱਸ ਦਈਏ ਕਿ ਬਹੁਤ ਸਾਰੇ ਇਹੋ ਜਿਹੇ ਇਨਸਾਨ ਆ ਜਿਨ੍ਹਾਂ ਨੂੰ ਰੋਕਣ ਨੂੰ ਦਿਲ ਕਰਦਾ, ਪਰ ਗੱਡੀ ਦੀ ਤੁਸੀਂ ਸਪੀਡ ਵੇਖ ਸਕਦੇ ਹੋ। ਤਾਂ ਜਦ ਸਪੀਡ ਦੀ ਗੱਲ ਕਰਦੇ ਆ ਤਾਂ ਰੋਕਣ ਦਾ ਕਾਰਨ ਵੀ ਤੁਹਾਨੂੰ ਦੱਸਦੇ ਆ ਕਿ ਬਹੁਤ ਸਾਰੇ ਇਹੋ ਜਿਹੇ ਇਨਸਾਨ ਮਿਲਦੇ ਆ ਕਿ ਤੁਸੀਂ ਨਾ ਚਾਹ ਕੇ ਵੀ ਇਸ ਨੂੰ ਪੁੱਛਣਾ ਚਾਹੁੰਦੇ ਹੋ ਕਿ ਭਾਈ, ਜੇ ਗੱਡੀ ਤੂੰ ਚਲਾਉਂਦਾ ਵਾ ਤਾਂ ਕਿਤੇ ਨਾ ਕਿਤੇ ਤੁਹਾਨੂੰ ਨੌਲੇਜ ਜ਼ਰੂਰ ਲੈਣੀ ਚਾਹੀਦੀ ਆ। ਬਹੁਤ ਸਾਰੇ ਗੱਡੀਆਂ ਵਾਲੇ ਕਈ ਵਾਰ ਅਸੀਂ ਵੇਖਿਆ ਕਿ ਇਹੋ ਜਿਹੇ ਹਾਦਸਿਆਂ ਸ਼ਿਕਾਰ ਹੋ ਜਾਂਦੇ ਆ ਕਿ ਜਿਵੇਂ ਕਈ ਤਰ੍ਹਾਂ ਦੇ ਕਾਰਨ ਬਣਦੇ ਆ ਕਿ ਇਹਨਾਂ ਦਾ ਅਣਜਾਣਪੁਣਾ ਲੋਕਾਂ ਨੂੰ ਮੁਸੀਬਤ ਵਿੱਚ ਪਾ ਦਿੰਦਾ ਹੈ। ਇਸ ਬੰਦੇ ਦੇ ਜੇ ਤੁਸੀਂ ਰਾਈਟ ਸਾਈਡ ਤੇ ਜਾਂਦੇ ਹੋ ਤਾਂ ਤੁਹਾਡੇ ਧਿਆਨ ਵਿੱਚ ਨਹੀਂ ਹੈ ਕਿ ਇਸ ਨੂੰ ਪਤਾ ਹੋਵੇਗਾ ਕਿ ਇਸ ਨੇ ਤੁਹਾਡੇ ਵੱਲ ਵੇਖ ਲਿਆ ਹੋਵੇਗਾ, ਇਹ ਕਦੇ ਵੀ ਟਰਨ ਕਰ ਸਕਦਾ। ਤਾਂ ਜਿਵੇਂ ਤੁਸੀਂ ਵੇਖਿਆ ਕਿ ਲੈਫਟ ਸਾਈਡ ਤੇ ਕਈ ਵਾਰ ਤੁਸੀਂ ਰੋਂਗ ਸਾਈਡ ਦੇ ਉੱਪਰ ਜਾਂਦੇ ਹੋ ਤਾਂ ਅਗਲਾ ਟਰਨ ਕਰ ਦਿੰਦਾ ਤਾਂ ਤੁਹਾਡਾ ਨੁਕਸਾਨ ਹੋ ਸਕਦਾ। ਤੇ ਇਹੋ ਜਿਹਾ ਸਿਆਣਾ ਬੰਦਾ ਜਿਹੜਾ, ਉਸ ਨੂੰ ਤੁਸੀਂ ਵੇਖ ਕੇ ਤਾਂ ਰਾਈਟ ਸਾਈਡ ਵੀ ਟਰਨ ਨਹੀਂ ਕਰ ਸਕਦੇ। ਇਸ ਗੱਡੀ ਵਾਲੇ ਦੇ ਰਾਈਟ ਸਾਈਡ ਵੀ ਟਰਨ ਕਰਨਾ ਤਾਂ ਮੁਸ਼ਕਿਲ ਤੋਂ ਖਾਲੀ ਨਹੀਂ ਆ, ਨੁਕਸਾਨਦੇਹ ਹੋ ਸਕਦਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਦੱਸ ਰਹੇ ਹਾਂ ਕਿ ਜਦੋਂ ਇਹ ਇਨਸਾਨ ਜਾ ਰਿਹਾ, ਇਸ ਦੀ ਗੱਡੀ ਨੂੰ ਦੋ ਗਲਾਸ ਲੱਗੇ ਹੋਏ ਆ ਸਾਈਡ ਵਾਲੇ, ਤਾਂ ਇਹ ਸਮਝਦਾਰ ਨੂੰ ਪਤਾ ਹੋਣਾ ਚਾਹੀਦਾ ਕਿ ਜੋ ਗਲਾਸ ਲੱਗੇ ਆ ਉਹਨਾਂ ਨੂੰ ਖੋਲ੍ਹ ਕੇ ਫਿਰ ਗੱਡੀ ਚਲਾਉਣੀ ਹੈ, ਕਿ ਤੂੰ ਆਪਣਾ ਪਰਿਵਾਰ ਵੀ ਗੱਡੀ ਦੇ ਵਿੱਚ ਬਿਠਾਇਆ ਹੋਇਆ, ਤਾਂ ਫਿਰ ਵੀ ਤੂੰ ਗਲਾਸ ਨਹੀਂ ਵੇਖ ਰਿਹਾ। ਜੇ ਗਲਾਸ ਤੂੰ ਵੇਖ ਲੈਂਦਾ ਤਾਂ ਫਿਰ ਤੈਨੂੰ ਸਮਝ ਆ ਜਾਵੇ ਕਿ ਕੋਈ ਗੱਡੀ ਮੈਨੂੰ ਓਵਰਟੇਕ ਕਰਨਾ ਚਾਹੁੰਦੀ ਆ ਜਾਂ ਕੋਈ ਮੈਨੂੰ ਲਾਈਟਾਂ ਦੇ ਰਿਹਾ, ਤਾਂ ਕਿਸੇ ਨੂੰ ਸਮਝ ਆ ਸਕਦੀ ਆ। ਪਰ ਤੁਸੀਂ ਰੋਂਗ ਸਾਈਡ ਦੇ ਉੱਤੋਂ ਜਿਵੇਂ ਵੀ ਓਵਰਟੇਕ ਕਰਨ ਲੱਗਦੇ ਹੋ, ਔਰ ਕਈ ਵਾਰ ਇਹੋ ਜਿਹੇ ਇਨਸਾਨ ਆਪਣੇ ਤਰੀਕੇ ਨਾਲ ਹੀ ਚੱਲਦੇ ਆ। ਜੇ ਕੋਈ ਰਾਈਟ ਸਾਈਡ ਤੋਂ ਲੰਘਣ ਲੱਗਦਾ ਤਾਂ ਇਸ ਨੇ ਗੱਡੀ ਇੱਧਰ ਕਰ ਦੇਣੀ ਆ, ਜੇ ਕੋਈ ਰੋਂਗ ਸਾਈਡ ਲੰਘਣ ਲੱਗਦਾ ਲੈਫਟ ਸਾਈਡ ਤੋਂ ਤਾਂ ਇੱਧਰ ਕਰ ਦੇਣੀ ਆ, ਕਿਉਂਕਿ ਇਹਦੇ ਵਾਸਤੇ ਦੋਵੇਂ ਅੱਖਾਂ ਬੰਦ ਨੇ, ਨਾ ਇਹਨੂੰ ਰਾਈਟ ਸਾਈਡ ਦਾ ਪਤਾ ਤੇ ਨਾ ਇਹਨੂੰ ਲੈਫਟ ਦਾ ਪਤਾ। ਤੇ ਇਹੋ ਜਿਹੇ ਇਨਸਾਨ ਨੂੰ ਤੁਸੀਂ ਕੀ ਕਹੋਗੇ? ਸਿਆਣਾ ਕਹੋਗੇ, ਸਮਝਦਾਰ ਕਹੋਗੇ ਜਾਂ ਬਿਲਕੁਲ ਜੋ ਨਹੀਂ ਸਮਝਦਾਰ ਹੈਗਾ ਉਹ ਕਹੋਗੇ? ਮੈਂ ਬਹੁਤੇ ਲਫ਼ਜ਼ ਗਲਤ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਇਨਸਾਨ ਮਿਲ ਜਾਂਦੇ ਆ ਕਿ ਜਿਨ੍ਹਾਂ ਦੀ ਸਿਆਣਪ ਕਿਤੇ ਵੀ ਕੰਮ ਨਹੀਂ ਆਉਂਦੀ। ਕਿਤੇ ਇਹਨਾਂ ਦਾ ਪਰਿਵਾਰ ਜਿਹੜਾ ਇਹਨਾਂ ਨੂੰ ਕੋਈ ਗੱਲ ਦੱਸਣ ਲੱਗਦਾ ਤੇ ਇਹ ਪਰਿਵਾਰ ਦੀ ਗੱਲ ਵੀ ਨਹੀਂ ਸੁਣਦੇ। ਔਰ ਬਹੁਤ ਸਾਰੇ ਇਨਸਾਨਾਂ ਵਿੱਚ ਇਹੋ ਜਿਹੇ ਇਨਸਾਨ ਵੀ ਆਉਂਦੇ ਆ ਕਿ ਇਸ ਨੂੰ ਇਹ ਵੀ ਸਮਝ ਨਹੀਂ ਕਿ ਬਾਹਰ ਵਾਲੇ ਗਲਾਸ ਜੋ ਲੱਗੇ ਹੋਏ ਆ, ਉਹ ਗੱਡੀ ਨੂੰ ਕਿਉਂ ਲੱਗੇ ਹੋਏ ਆ। ਔਰ ਇਹਨਾਂ ਗਲਾਸਾਂ ਬਾਰੇ ਜਾਣਕਾਰੀ ਜਿਹੜੀ ਆ ਉਹ ਤੁਸੀਂ ਕਮੈਂਟ ਜ਼ਰੂਰ ਕਰਨੀ ਆ ਕਿ ਕਿਉਂ ਲੱਗੀ ਆ, ਔਰ ਬੰਦਾ ਤੁਹਾਨੂੰ ਸਮਝਦਾਰ ਲੱਗ ਰਿਹਾ ਜਾਂ ਕਿਵੇਂ ਲੱਗ ਰਿਹਾ। ਇਸ ਬੰਦੇ ਬਾਰੇ ਤੁਸੀਂ ਵਿਚਾਰ ਜ਼ਰੂਰ ਦਿਓ ਕਿ ਇਹ ਤੁਹਾਨੂੰ ਸਮਝਦਾਰ ਲੱਗ ਰਿਹਾ, ਤੁਹਾਨੂੰ ਵਧੀਆ ਡਰਾਈਵਰ ਲੱਗ ਰਿਹਾ ਜਾਂ ਇਸ ਨੂੰ ਬਿਲਕੁਲ ਸੋਚਣਾ ਘੱਟ ਹੈ, ਇਸ ਨੂੰ ਸਮਝ ਘੱਟ ਆ ਰਹੀ ਹੈ। ਜੋ ਤੁਸੀਂ ਲਿਖਣਾ ਚਾਹੁੰਦੇ ਹੋ ਔਰ ਵਧੀਆ ਤਰੀਕੇ ਨਾਲ ਇਸ ਦੇ ਬਾਰੇ ਇਸ ਦੀ ਤਾਰੀਫ ਕਰ ਸਕਦੇ ਹੋ ਔਰ ਵੀਡੀਓ ਨੂੰ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।